ਉਹ ਹੁਕਮਨਾਮਾ ਤੇ ਕੁਝ ਖਲੜੇ ਲੈ ਕੇ ਮੇਰੇ ਕੋਲੋਂ ਇੱਥੋਂ ਲੈ ਗਏ ਕਿ ਅਸੀਂ ਇਹ ਇਹਦੀ ਜਾਂਚ ਪੜਤਾਲ ਕਰਕੇ ਤੇ ਬਾਬਾ।
ਕੌਣ ਲੈਣ ਕੌਣ ਆਇਆ ਸੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕੌਣ ਆਇਆ ਸੀ ਲੈਣ? ਕੁਝ ਨਾਮ ਯਾਦ ਹੈ?
ਮੈਂਬਰਸ ਨਾਂ ਨਹੀਂ ਮੈਨੂੰ ਯਾਦ, ਉਹਨਾਂ ਦੇ ਨਾਮ ਨਹੀਂ ਯਾਦ ਹੈਗੇ। ਉਹਨਾਂ ਨੇ ਆਪਣਾ ਪਰਿਚੈ ਪੱਤਰ ਵਿਖਾਇਆ ਸੀ ਮੈਨੂੰ।
ਠੀਕ ਹੈ।
ਸੇਵਾ ਵੀ ਕੀਤੀ, ਉਹ ਇੱਕ ਦਿਨ ਮੇਰੇ ਕੋਲ ਰਹੇ ਵੀ।
ਓਕੇ।
ਹਾਂਜੀ, ਤੇ ਲੰਗਰ ਪਾਣੀ ਛਕਾਇਆ ਉਹਨਾਂ ਨੂੰ। ਮੈਂ ਕਿਹਾ ਚਲੋ ਗੁਰੂ ਘਰ 'ਚ ਜਾ ਰਿਹਾ, ਛਾਪ ਦੇਣਗੇ ਇਹਨੂੰ।
ਹਾਂ।
ਤੇ ਨਾ ਤੇ ਉਹ ਛਪਿਆ। ਮੈਨੂੰ ਜਿਹੜੇ ਉਹਨਾਂ ਨੇ ਵਚਨ ਕੀਤੇ ਸਨ ਕਿ ਬਾਬਾ ਜੀ ਤੁਸੀਂ ਤੁਰ ਨਹੀਂ ਸਕਦੇ, ਚੱਲਣ ਫਿਰਨ ਤੋਂ ਲਾਚਾਰ ਹੋ, ਤੁਹਾਡੇ ਇੱਕ ਬੱਚੇ ਨੂੰ ਅਸੀਂ ਐਸ ਜੀ ਪੀ ਸੀ ਵਿੱਚ ਨੌਕਰੀ ਦਾ ਨੌਕਰੀ ਦਾ।
ਹੂੰ ਨੌਕਰੀ ਦੇਵਾਂਗੇ।
ਇੱਕ ਦੋ ਵਾਰ ਮੁੰਡਾ ਫੇਰ ਗਿਆ ਉੱਥੇ, ਫੇਰ ਇਹਨੂੰ ਉਹਨਾਂ ਨਾਲ ਮਿਲਿਆ।
ਹੂੰ
ਉਹ ਬੰਦੇ ਤੈਨੂੰ ਮਿਲੇ ਨਹੀਂ, ਦੂਸਰੇ ਮਿਲੇ। ਕਹਿੰਦਾ ਸਾਨੂੰ ਤੇ ਪਤਾ ਨਹੀਂ ਕਿ ਬਈ ਸਾਡੀ ਜਾਣਕਾਰੀ 'ਚ ਤੇ ਹੈ ਹੀ ਕੋਈ ਨਹੀਂ ਹੈਗੀ ਕਿ ਤੂੰ ਕੋਈ ਖਲੜੇ ਤੁਹਾਡੇ ਕੋਲੋਂ ਆਂਦੇ ਗਏ ਨੇ, ਕੋਈ ਤੁਹਾਡੇ ਕੋਲ ਰਸੀਦ ਹੈ, ਕੋਈ ਕੁਛ ਤੁਹਾਡੇ ਕੋਲ ਲਿਖਤ 'ਚ ਹੈਗਾ।
ਹਾਂ,
ਮੇਰੇ ਕੋਲ ਕੋਈ ਇਹਨਾਂ ਚੀਜ਼ਾਂ ਦੀ ਰਸੀਦ ਥੋੜੀ ਲਈ ਜਾਂਦੀ ਹੈ,
ਬਿਲਕੁਲ ਨਾ ਤੁਸੀਂ ਕੋਈ ਫੋਟੋ ਖਿੱਚੀ ਹੋਣੀ ਉਸ ਵੇਲੇ।
ਨਾ ਉਹਦੀ ਫੋਟੋ ਖਿੱਚੀ ਸੀ। ਆਪ ਜੀ ਨੂੰ ਮੈਂ ਕਾਫੀ ਟਾਈਮ ਤੋਂ ਸੁਣਦਾ ਆ ਰਿਹਾ ਵਾਂ, ਤਾਂ ਆਪ ਇਕੱਲੇ ਹੋ ਕੇ ਵੀ ਬੜੀ ਵੱਡੀ ਲੜਾਈ ਲੜ ਰਹੇ ਹੋ, ਕਿਉਂਕਿ ਐਸ ਜੀ ਪੀ ਸੀ ਨੇ ਜਿੱਥੋਂ ਤੱਕ ਮੇਰੀ ਸਮਝ 'ਚ ਬੈਠਾ ਹੋਏ, ਇਹਨਾਂ ਨੇ ਸਾਡੀ ਕੌਮ ਨੂੰ ਜਿਹੜਾ ਵੰਡ ਦਿੱਤਾ ਹੈ, ਬਿਖੇਰ ਦਿੱਤਾ ਹੈ, ਔਰ ਬਿਖੇਰ ਵੀ ਇੰਨਾ ਦਿੱਤਾ ਹੈ ਕਿ ਮੇਰੀ ਸਮਝ 'ਚ ਨਹੀਂ ਹੁਣ ਆ ਰਿਹਾ ਕਿ ਇਕੱਠੀ ਕਿਸ ਤਰ੍ਹਾਂ ਹੋਏਗੀ।
ਚੜ੍ਹਦੀ ਕਲਾ, ਬਿਲਕੁਲ,
ਕੋਈ ਵਾਹਿਗੁਰੂ ਰਾਮਦਾਸ ਹੀ ਕਰੇ ਤੇ ਕਰੇ ਹੁਣ। ਫਿਰ ਕੁਛ ਨਹੀਂ, ਫਿਰ ਮੈਂ ਸਮਝ ਗਿਆ ਕਿ ਕੇਵਲ ਆਪਣੇ ਹੀ ਘਰ ਭਰ ਰਹੇ ਆ। ਫਿਰ ਕੁਝ ਗੱਲਾਂ ਇਹੋ ਜਿਹੀਆਂ ਵੀ ਸਾਹਮਣੇ ਆਈਆਂ ਕਿ ਇਹਨਾਂ ਨੇ ਤੇ ਆਪਣੀ ਇੱਕ ਧੀ ਨੂੰ ਵੀ ਮਾਰ ਦਿੱਤਾ, ਛੋਟੀ ਜਿਹੀ ਬੱਚੀ ਨੂੰ ਪੇਟ ਤੇ ਮਾਰ ਦਿੱਤਾ, ਕਤਲ ਕਰ ਦਿੱਤਾ।
ਵਾਹਿਗੁਰੂ,
ਤੇ ਜਿਹੜੇ ਕੁੜੀ ਮਾਰ ਨੜੀ ਮਾਰ ਹੋਣ, ਉਹਨਾਂ ਦਾ ਤੇ ਜ਼ਿਕਰ ਵੀ ਕਰਨਾ ਪਾਪ ਹੈ। ਮੈਂ ਸੰਗਤ ਨੂੰ ਕਹਿੰਦਾ ਵਾਂ ਕਿ ਇਹੋ ਜਿਹੇ ਕੋਈ ਬੰਦੇ ਆਣ ਔਰ ਆਪਣੇ ਆਪ ਨੂੰ ਕਹਿਣ ਕਿ ਅਸੀਂ ਐਸ ਜੀ ਪੀ ਸੀ ਤੋਂ ਆਏ ਹਾਂ, ਅਗਰ ਤੁਹਾਡੇ ਕੋਲ ਕੋਈ ਪਿਆ ਦਾ ਵੇ, ਕੋਈ ਧਰੋਹਰ ਪਈ ਦੀ ਹੈ ਗੁਰੂ ਘਰ ਦੀ, ਤਾਂ ਉਹਨਾਂ ਨੂੰ ਨਾ ਸੌਂਪਿਓ।
ਹੂੰ ਬਿਲਕੁਲ ਬਿਲਕੁਲ।
ਸੌਂਪਿਓ ਉਹਨੂੰ ਕਿ ਜਿਹੜਾ ਗੁਰੂ ਦਾ ਸਿੱਖ ਹੋਵੇ, ਜਿਹੜਾ ਗੁਰੂ ਤੋਂ ਡਰਦਾ ਹੋਵੇ, ਗੁਰੂ ਨੂੰ ਮੰਨਣ ਵਾਲਾ ਹੋਵੇ।
ਬਿਲਕੁਲ,
ਇਹ ਤੇ ਉਹ ਪਾਪੀ ਨੇ ਕਿ ਜਿਨ੍ਹਾਂ ਨੇ ਦਿਲ ਵਿੱਚ ਖਰੇ ਕੀ ਸੋਚ ਕੇ ਬੈਠੇ ਦੇ ਨੇ, ਨਾਲ ਤੇ ਕੁਝ ਵੀ ਨਹੀਂ ਲੈ ਕੇ ਜਾਣਾ,
ਬਿਲਕੁਲ।
ਗੰਢ ਬੰਨ ਕੇ ਤੇ ਕੋਈ ਵੀ ਨਹੀਂ ਨਾਲ ਲੈ ਕੇ ਜਾ ਰਿਹਾ, ਧੂਲ ਹੀ ਉੱਡ ਰਹੀ ਹੈ ਪਿੱਛੇ ਇਹਨਾਂ ਦੇ, ਗਾਲਾਂ ਹੀ ਮਿਲਦੀਆਂ ਨੇ।
ਬਿਲਕੁਲ। ਇਹ ਜਿੱਦਾਂ ਕਪੂਰ ਕਪੂਰਗੜ੍ਹ ਸਾਹਿਬ ਦੇ ਵਿੱਚ ਜਿੱਦਾਂ ਹੋਇਆ ਸੀ ਵੀ ਇੱਕ ਇੱਕ ਅੰਗ ਇਹ ਧੁੱਪ ਲਾ ਕੇ ਪ੍ਰਕਾਸ਼ ਹੋਣਾ ਹੈ, ਇਹ ਹੱਥ ਲਿਖਤ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਅਗਰ ਪਹੁੰਚ ਬਾਪੂ ਤੱਕ ਕੀਤੀ ਸੀਗੀ ਤੇ ਇੰਨਾ ਕੁਝ ਬਾਪੂ ਕੋਲ ਪਿਆ ਸੀ, ਤੇ ਇਹਨਾਂ ਦਾ ਆਪਣਾ ਫਰਜ਼ ਬਣਦਾ ਸੀਗਾ ਵੀ ਇਹ ਇੱਕ ਬੱਚੇ ਨੂੰ ਨੌਕਰੀ ਦੇਣੀ ਸੀ। ਆਪਣੇ ਤੁਸੀਂ ਇੱਕ ਇੱਕ ਟੱਬਰ ਦੇ ਉੱਨੀ ਪੱਚੀ ਐਕਟੀਆਂ ਤੁਸੀਂ ਧੱਜੀਆਂ ਉਡਾਈਆਂ ਆ ਕਿ ਬਲੱਡ ਰਿਲੇਸ਼ਨ ਚੋਂ ਇੱਕੋ ਹੀ ਬ- ਪਰਿਵਾਰ ਦਾ ਇੱਕੋ ਹੀ ਜੀ ਕੰਮ ਕਰ ਸਕਦਾ ਆ। ਤੁਹਾਡੇ ਇੱਕ ਇੱਕ ਟੱਬਰ ਦੇ ਗੁਰਬਚਨੇ ਦੇ ਕਿੰਨੇ ਲੱਗੇ ਹੋਏ ਨੇ, ਜਥੇਦਾਰ ਦੇ, ਕਸ਼ਹਿਰੇ ਵੇਚਣ ਵਾਲੇ ਦੇ, ਇੱਕ ਟੱਬਰ ਦੇ ਉਹਦੇ ਕਿੰਨੇ ਜੀ ਲੱਗੇ ਆ। ਤੇ ਜੇ ਬਾਪੂ ਦੇ ਇੱਕ ਬੱਚੇ ਨੂੰ ਤੁਸੀਂ ਨੌਕਰੀ ਦੇ ਦਿੰਦੇ ਤੇ ਆਹ ਖਜ਼ਾਨਾ ਸਾਰਾ ਸਾਂਭ ਲੈਂਦੇ, ਤਾਂ ਸ਼ਾਇਦ ਅੱਜ ਇੰਨੇ ਮਾੜੇ ਹਾਲਾਤ ਇਹਦੇ ਨਾ ਹੋਏ ਹੁੰਦੇ।
ਬਾਕੀ ਇਹ ਬੰਦਿਆਂ ਦੇ ਕਹਿਣ ਉੱਤੇ ਧਿਆਨ ਨਾ ਦਿਓ, ਇਹ ਲੁਟੇਰੇ ਬੈਠੇ ਦੇ ਨੇ। ਇਹ ਸਮਝ ਲਓ ਕਿ ਨਰੈਣੂ ਭਗਤ ਤੋਂ ਸੌ ਗੁਣਾ ਉੱਤੇ ਵੱਧ ਚੁੱਕੇ ਨੇ।
ਵਾਹਿਗੁਰੂ ਵਾਹਿਗੁਰੂ।
ਇਹ ਨਰਕਧਾਰੀ ਗੁਰਬਚਨੇ ਤੋਂ ਵੀ ਅੱਗੇ ਵੱਧ ਚੁੱਕੇ ਨੇ। ਤੇ ਇਹਨਾਂ ਤੋਂ ਦੂਰ ਰਹੋ, ਇਹਨਾਂ ਨੂੰ ਕੁਝ ਵੀ ਨਾ ਦਿਓ। ਅਗਰ ਕੁਝ ਕਿਸੇ ਨੂੰ ਦੇਣਾ ਹੀ ਚਾਹੁੰਦੇ ਹੋ ਤੇ ਕਿਸੇ ਗਰੀਬ ਦੀ ਮਦਦ ਕਰ ਦਿਓ। ਕਿਸੇ ਗਰੀਬ ਦੇ ਮੁਖ ਤੇ ਮੂੰਹ 'ਤੇ ਕੋਈ ਅੰਨ ਦਾ ਟੁਕੜਾ ਪੈ ਜੇ, ਉਹਦੀ ਸੇਵਾ ਕਰ ਦਿਓ। ਇਹਨਾਂ ਦੇ ਨਾ ਦਿਓ। ਇਹਨਾਂ ਦੇ ਤੇ ਬੰਗਲਿਆਂ ਦੇ ਉੱਤੇ ਵੀ ਕੈਮਰੇ ਲੱਗੇ ਦੇ ਨੇ ਤੇ ਰਿਮੋਟ ਨਾਲ ਖੁੱਲਦੇ ਨੇ ਬੂਹੇ। ਚਾਰ ਚਾਰ ਕਰੋੜ ਦੀਆਂ ਗੱਡੀਆਂ 'ਚ ਘੁੰਮਣ ਵਾਲੇ ਐ, ਗੁਰੂ ਦੇ ਘਰ ਦੇ ਕੂਕਰ ਨੇ, ਇਹ ਤੇ ਬੁੱਚੜ ਨੇ।